ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਅੱਜ ਨਵੇਂ ਵਲੌਗ 'ਚ ਪਹਿਲਾ ਵਲੌਗ ਗੋਬਰ ਗੈਸ ਪਲਾਂਟ ਲਵਾਉਣ ਸੰਬੰਧੀ। ਪੇਜ ਨੂੰ ਫੋਲੋ, ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ, ਤੇ ਤੁਹਾਨੂੰ ਜਾਣਕਾਰੀ ਦੇ ਸਕੀਏ ਬਈ ਗੋਬਰ ਗੈਸ ਪਲਾਂਟ ਲਵਾਉਣ ਬਾਰੇ। ਕਿਉਂ ਇਹ ਨਿਸ਼ਾਨੀਆਂ ਲੱਗੀਆਂ ਪਈਆਂ, ਕਿਉਂ ਤਕਰੀਬਨ ਤੁਹਾਨੂੰ ਸਾਰਿਆਂ ਨੂੰ ਜਿਹੜਾ ਗੋਬਰ ਗੈਸ ਪਲਾਂਟ ਨਿੱਕਾ ਨੈਸਲੇ ਦਾ, ਉਹ ਤੁਸੀਂ ਵੀਡੀਓ ਵੇਖੀਆਂ ਹੋਣੀਆਂ ਗੋਬਰ ਗੈਸ ਪਲਾਂਟ ਲੱਗਿਆਂ ਦੀਆਂ, ਜਿਹੜੀਆਂ ਨਾਲ ਬਿਜਲੀ ਵੀ ਜਿਹੜਾ ਪੈਦਾ ਕਰਦਾ। ਇਹ ਨੈਸਲੇ, ਜਿਹੜੇ ਵੀ ਨੈਸਲੇ ਦੇ ਦੁੱਧ ਪਾਉਂਦੇ ਆ, ਉੱਥੋਂ ਲਵਾ ਸਕਦੇ ਆ। ਇਹ ਹੈਗਾ ਤਿੰਨ ਪਸ਼ੂਆਂ ਵਾਲਾ ਲੱਗਣ ਲੱਗਾ। ਇਹ ਮਾਰਕਿੰਗ ਹੋਈ ਪਈ ਸੀ। ਇਹਦੇ ਵਾਸਤੇ ਜਗ੍ਹਾ ਚਾਹੀਦੀ ਆ ਬਾਰਾਂ ਬਾਈ ਵੀਹ ਦੀ ਤੁਹਾਡੇ ਕੋਲ, ਜੇ ਘਰੇ ਹੈਗੀ ਆ ਜਾਂ ਬਾਹਰ ਹੈਗੀ ਆ। ਇੱਕ ਇਹਦੇ 'ਚ ਹੋਰ ਵੀ ਜਿੰਨਾ ਤੁਹਾਡਾ ਕਿਚਨ ਜਾਂ ਰਸੋਈ ਨੇੜੇ ਹੋਏਗੀ, ਉਹ ਤੁਹਾਨੂੰ ਬੈਨੀਫਿਟ ਰਹੇਗਾ। ਇਹਦੇ 'ਚ ਦੋ ਟੋਏ ਮਾਰਕਿੰਗ ਵਾਸਤੇ ਪਹਿਲਾਂ ਕੀਤੇ ਹੋਏ ਆ। ਇਹ ਹੈਗਾ ਸੱਤ ਫੁੱਟ ਛੇ ਇੰਚ ਦਾ ਅਤੇ ਇਹ ਹੈਗਾ ਪੰਜ ਫੁੱਟ ਛੇ ਇੰਚ ਦਾ। ਜਿਹੜਾ ਸੱਤ ਫੁੱਟ ਛੇ ਇੰਚ ਵਾਲਾ ਟੋਆ ਹੈਗਾ, ਚਾਰ ਚੁਫੇਰੇ ਉਨਾ ਹੀ ਵਾਇਆ ਹੁੰਦਾ। ਇਹ ਪੁੱਟਣਾ ਜੀ ਦੋ ਪੁਆਇੰਟ ਚਾਰ ਫੁੱਟ ਡੂੰਘਾਈ 'ਚ, ਚੌੜਾ ਉੱਤੋਂ ਇੰਨਾ ਹੀ ਰੱਖਣਾ, ਅਤੇ ਇਹ ਪੱਟਣਾ ਸੱਤ ਦੋ ਫੁੱਟ ਅੱਠ ਇੰਚ ਡੂੰਘਾਈ 'ਚ। ਇਹ ਪੱਟ ਕੇ ਅਤੇ ਤਿਆਰ ਕਰਕੇ, ਕਿਉਂ ਅੱਜ ਸ਼ਾਮ ਤੱਕ ਉਹਨਾਂ ਦਾ ਸਮਾਨ ਆ ਜਾਣਾ ਆ ਜਾਣਾ ਅਤੇ ਕਿਉਂਕਿ ਜ਼ਿਆਦਾ ਵੀਰਾਂ ਨੇ ਤੁਹਾਨੂੰ ਸ਼ਾਇਦ ਵੀਡੀਓ ਦੇ ਵਿੱਚ ਲੱਗੀ ਵਿਖਾਏ ਆ, ਅਤੇ ਕਿਸ ਤਰ੍ਹਾਂ ਲੱਗਦਾ ਅਤੇ ਕਿਹੜੀ ਤਕਨੀਕ ਨਾਲ ਲੱਗਦਾ, ਉਹ ਤੁਹਾਨੂੰ ਮੈਂ ਅੱਡ ਅੱਡ ਵਲੋਗ 'ਚ ਵਿਖਾਵਾਂਗਾ। ਅੱਜ ਪਹਿਲਾ ਵਲੋਗ ਆ, ਅੱਜ ਕੰਮ ਸਟਾਰਟ ਕੀਤਾ ਅਸੀਂ, ਇਹਨੂੰ ਤਿਆਰੀ ਕਰਨ ਲੱਗੇ ਹਾਂ ਅਤੇ ਕਿਚਨ ਆਪਣਾ ਸਾਹਮਣੇ ਹੀ ਆ, ਉਹ ਤੁਸੀਂ ਦੇਖ ਰਹੇ ਹੋ, ਨੇੜੇ ਹੀ ਕਿਚਨ। ਇਹ ਤਿੰਨ ਪਸ਼ੂਆਂ ਦਾ ਜਿਹੜਾ ਪਹਿਲਾਂ ਇਹਨੂੰ ਤਿਆਰ ਕਰਨਾ। ਇਹਨੂੰ ਸਟਾਰਟ ਕਰਨ ਵਾਸਤੇ ਪਹਿਲੇ ਦਿਨ ਇਹਦੇ 'ਚ ਤੁਹਾਨੂੰ ਦੱਸਾਂਗੇ ਜਿੱਦਾਂ ਸਟਾਰਟ ਕੀਤਾ ਸਾਰਾ ਕੁਝ ਵੀ ਕਿੰਨਾ ਇਹਦੇ ਵਾਸਤੇ ਗੋਹਾ ਚਾਹੀਦਾ, ਕਿੰਨਾ ਪਾਣੀ ਚਾਹੀਦਾ ਅਤੇ ਕਿਹੜੀ ਕਿਵੇਂ ਚੱਲਦਾ, ਕੀ ਕੁਛ ਚੱਲਦਾ, ਕੀ ਤਕਨੀਕ ਆ ਇਹਦੀ, ਉਹ ਸਾਰਾ ਕੁਝ ਦੱਸਾਂਗੇ। ਅਤੇ ਇਸ ਵੀਡੀਓ ਪਹਿਲਾ ਵਲੋਗ ਹੈ, ਇਹਨੂੰ ਸ਼ੇਅਰ ਕਰ ਦਿਓ। ਅੱਜ ਆ ਟੋਏ ਪੱਟਣ ਲੱਗੇ ਹਾਂ ਅਤੇ ਦੁਪਹਿਰ ਤੱਕ ਟੋਏ ਦੋਵੇਂ ਪੱਟ ਦਾਂਗੇ ਜੀ। ਪੱਟ ਕੇ ਅਤੇ ਫਿਰ ਇਹਨੂੰ ਸੈੱਟ ਕਰਕੇ ਅਤੇ ਚਾਰ ਚੁਫੇਰੇ ਉਹਨਾਂ ਦੇ ਸਾਰਾ ਕੁਛ ਨੈਸਲੇ ਨੇ ਦੇਣਾ, ਪੱਲਿਓਂ ਕੁਛ ਨਹੀਂ ਲਾਉਣਾ। ਸਾਰੀ ਸਬਸਿਡੀ ਆ ਨੈਸਲੇ ਦੀ, ਜਿਹੜੇ ਵੀਰ ਦੁੱਧ ਪਾਉਂਦੇ ਨੈਸਲੇ ਦੇ। ਹੁਣ ਇਹ ਜਿਹੜਾ ਇਹਦੀ ਤਰੀਕ ਸੀਗੀ ਲਾਸਟ, ਹੁਣ ਇਹਦੀ ਲਾਸਟ ਤਰੀਕ ਥੋੜ੍ਹੇ ਕੁ ਦਿਨਾਂ ਦੇ ਵਿੱਚ ਹੀ ਆ ਅਤੇ ਇੱਕ ਵਾਰੀ ਬੰਦ ਹੋ ਜਾਣਾ, ਬਾਅਦ 'ਚ ਮਾਰਚ 'ਚ ਸਟਾਰਟ ਹੋਣਾ। ਇਹ ਤੁਸੀਂ ਵੇਖ ਸਕਦੇ ਜੀ, ਸਾਰੀ ਮਿੱਟੀ ਕੱਢ ਰਹੇ ਹਾਂ। ਇਹ ਥਾਂ ਚਾਹੀਦੀ ਆਪਾਂ ਨੂੰ ਬਾਰਾਂ ਬਾਈ ਵੀਹ ਦੀ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਅਗਲੇ ਵਲੋਗ 'ਚ ਤੁਹਾਨੂੰ ਸਮਾਨ ਜਦੋਂ ਆ ਗਿਆ ਉਹ ਵੀ ਵਿਖਾਵਾਂਗੇ, ਕਿਵੇਂ ਰੱਖਣਾ, ਕੀ ਕਿਸ ਤਰ੍ਹਾਂ ਤਿਆਰ ਹੋਣਾ, ਕਿਸ ਤਰ੍ਹਾਂ ਦੀ ਚਾਰ ਦੀਵਾਰੀ ਹੋਣੀ ਹੈ ਅਤੇ ਕਿੰਨਾ ਚਿਰ ਗੋਹਾ ਪਾ ਕੇ ਅਤੇ ਕਿੰਨਾ ਚਿਰ ਗੋਹਾ ਪਾ ਕੇ ਕਿੰਨਾ ਚਿਰ ਚਲਾਉਣਾ ਚੱਲਦਾ ਅਤੇ ਕੀ ਕੁਛ ਹੁੰਦਾ। ਸੋ ਧੰਨਵਾਦ, ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ, ਪੇਜ ਫੋਲੋ ਕਰ ਲਓ ਅਤੇ ਲਾਈਕ ਵੀ ਕਰ ਦਿਓ।